ਦਾ ਬਹੁਤ ਹੀ ਅੱਛਾ ਫੰਕਸ਼ਨ ਸੀ। ਪਹਿਲਾਂ ਮੈਂ ਬੱਚਿਆਂ ਨੂੰ ਵਧਾਈ ਦਿੰਦੀ ਹਾਂ ਬਹੁਤ ਬਹੁਤ ਵੱਡੇ ਦਿਨ ਦੀਆਂ ਤੇ ਨਵੇਂ ਸਾਲ ਦੀਆਂ। ਮੈਨੂੰ ਬੱਚਿਆਂ ਦੇ ਫੰਕਸ਼ਨ ਬਹੁਤ ਅੱਛਾ ਲੱਗਾ। ਦੂਸਰਾ, ਹੁਣ ਸਾਰੇ ਜਿੰਨੇ ਵੀ ਮੇਰੇ ਸਟੇਜ ਤੇ ਭਰਾ ਤੇ ਭੈਣਾਂ ਆਏ ਹੋਏ ਮਹਿਮਾਨ ਨੇ, ਸਾਰਿਆਂ ਦਾ ਮੈਨੂੰ ਬਹੁਤ ਚੰਗਾ ਲੱਗਾ ਇਹਨਾਂ ਨੂੰ ਮਿਲ ਕੇ, ਤੇ ਬਹੁਤ ਸਾਰਿਆਂ ਨੂੰ ਮੁਬਾਰਕਾਂ ਦਿੰਦੀ ਹਾਂ। ਸਾਰੇ ਪਰਿਵਾਰਾਂ ਦੇ ਵਿੱਚ ਵੱਡਾ ਦਿਨ ਜਿਹੜਾ ਹੈਗਾ, ਆਪਾਂ ਸਾਰੇ ਖੁਸ਼ੀਆਂ ਦੇ ਨਾਲ ਮਨਾਈਏ, ਅਸੀਂ ਇਹਨਾਂ ਦੀ ਰਾਖੀ ਕਰੀਏ ਤੇ ਇਹ ਜਿਹੜੇ ਹੈਗੇ ਆਪਣੇ ਜਿੰਨੇ ਵੀ ਆਪਣਾ ਵੱਡਾ ਦਿਨ ਤੇ ਨਵਾਂ ਸਾਲ ਜਿਹੜਾ ਹੈਗਾ ਵਾ, ਖੁਸ਼ੀਆਂ ਦੇ ਨਾਲ ਮਨਾਓ। ਤੇ ਅਸੀਂ ਤੁਹਾਡੇ ਵਾਸਤੇ ਜਿਹੜੇ ਆ, ਅਸੀਂ 24 ਘੰਟੇ ਬੈਠੇ ਆ। ਮੈਂ ਇੰਨਾ ਹੀ ਕੁਝ ਕਹਿੰਦੀ ਹੋਈ ਬਸ ਕਹਿੰਦੀ, ਸਾਰੇ ਜਾਣੇ ਖੁਸ਼ੀਆਂ ਦੇ ਨਾਲ ਰਲ ਮਿਲ ਕੇ ਅਸੀਂ ਸਾਰੇ ਭਾਈਚਾਰੇ ਨੂੰ ਇਸ ਨੂੰ ਨਿਭਾਈਏ ਆਪਾਂ।
ਕ੍ਰਿਸਮਸ ਪ੍ਰੋਗਰਾਮ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡੇ ਡੀਐਸਪੀ ਸਾਹਿਬ ਪ੍ਰਭੂਦਾਸ ਜੀ, ਹੋਰ ਵੀ ਮੇਰੇ ਸਾਥੀ ਫੱਜੂਪੁਰ ਤੋਂ ਸਰਪੰਚ ਸਾਹਿਬ ਰਾਮ ਜੀ, ਸਾਜਨ ਮਹਾਜਨ, ਅੰਮ੍ਰਿਤਪਾਲ ਸਿੰਘ ਜੀ, ਮਿੱਠੂ ਜੀ, ਮੇਰਾ ਵੀਰ ਮਾਈਕਲ ਸੋਤਾ ਜੀ, ਅਭੀ ਜੀ, ਪੁਰਾਣਾ ਧਾਰੀਵਾਲ ਤੋਂ ਕੇਸ਼ਵ ਵਰਮਾ ਜੀ, ਗਾਰੀ ਜੀ, ਮਾਸਟਰ ਰਿੰਕੂ ਜੀ, ਅਤੁਲ ਜੀ ਤੇ ਆ ਜਿਹੜੇ ਸਾਡਾ ਭਰਾ ਸਟੇਟ ਸੈਕਟਰੀ ਹੀਰਾ ਜੀ ਤੇ ਹੋਰ ਵੀ ਜਿੰਨੇ ਵੀ ਇੱਥੇ ਨੇ ਆਏ ਨੇ। ਮੈਂ ਆਣਾ ਤਾਂ ਸਾਡੇ ਐਮਐਲਏ ਸਾਹਿਬ ਨੇ ਵੀ ਸੀ ਬਟਾਲੇ ਤੋਂ, ਲੇਕਿਨ ਉਹ ਕਿਸੇ ਜ਼ਰੂਰੀ ਕੰਮ ਕਾਰਨ ਉਹ ਤੇ ਸਾਡੇ ਲੇਹਲ ਪਿੰਡ ਤੋਂ ਸਰਪੰਚ ਗਗਨ ਜੀ ਕਿਸੇ ਜ਼ਰੂਰੀ ਕਾਰਨ ਲੁਧਿਆਣੇ ਚਲ ਗਏ ਨੇ ਤੇ ਮੈਨੂੰ ਉਹਨਾਂ ਨੇ ਖਾਸ ਤੋਂ, ਮੈਂ ਵੀ ਉਹਨਾਂ ਦੇ ਨਾਲ ਸੀ, ਪਰ ਮੈਨੂੰ ਉਹਨਾਂ ਨੇ ਖਾਸ ਤੌਰ ਤੇ ਕਿਹਾ ਕਿ ਤੁਸੀਂ ਉੱਥੇ ਜਾ ਕੇ ਹਾਜ਼ਰੀ ਲਗਵਾਓ। ਤੇ ਮੈਂ ਸਾਰਿਆਂ ਨੂੰ ਕ੍ਰਿਸਮਸ ਦੀ ਲੱਖ ਲੱਖ ਵਧਾਈ ਦਿੰਦਾ ਤੇ ਉਸ ਪਰਮਾਤਮਾ ਅੱਗੇ ਅਰਦਾਸ ਕਰਨਾ ਹੈ, ਜਿਸ ਤਰ੍ਹਾਂ ਹਰ ਸਾਲ ਇੱਥੇ ਪ੍ਰੋਗਰਾਮ ਹੁੰਦਾ ਹੈ ਤੇ ਪਰਮਾਤਮਾ ਇਸ ਪ੍ਰੋਗਰਾਮ ਨੂੰ ਹੋਰ ਵੱਧ ਚੜ੍ਹ ਕੇ ਅਗਲੇ ਸਾਲ ਤੋਂ ਕਰਨ। ਹਾਲੇਲੂਇਆ।
ਮੈਂ ਸਾਰਿਆਂ ਨੂੰ ਜੈ ਮਸੀਹ ਆਖਦਾ ਹਾਂ। ਅੱਜ ਸਾਡੇ ਧਾਰੀਵਾਲ ਦੇ ਵਿੱਚ ਬੱਬਾ ਗਿੱਲ ਜੀ ਦੇ ਤੇ ਉਹਨਾਂ ਦੀ ਟੀਮ ਨੇ ਬਹੁਤ ਹੀ ਵਧੀਆ ਪ੍ਰਭੂ ਇੰਤਜ਼ਾਮ ਕੀਤਾ। ਸਾਡੇ ਧਾਰੀਵਾਲ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਲੁਧਿਆਣੇ ਮਹੱਲੇ ਦੇ ਵਿੱਚ ਬਹੁਤ ਹੀ ਵਧੀਆ ਢੰਗ ਦੇ ਨਾਲ ਪ੍ਰਭੂ ਜੀ ਦਾ ਮਹਿਮਾ ਕੀਤੀ ਜਾ ਰਹੀ ਆ, ਉਹਨਾਂ ਦਾ ਗੁਣਗਾਨ ਕੀਤਾ ਜਾ ਰਿਹਾ ਵਾ। ਬਹੁਤ ਪਬਲਿਕ ਆਈ ਆ। ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੇ ਸਾਰੇ ਐਮਸੀਆਂ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਕ੍ਰਿਸਮਸ ਦੇ ਤਿਉਹਾਰ ਦੀਆਂ ਬਹੁਤ ਬਹੁਤ ਵਧਾਈਆਂ, ਨਵੇਂ ਸਾਲ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਮੈਂ ਪ੍ਰਭੂ ਯਿਸੂ ਮਸੀਹ ਦੇ ਅੱਗੇ ਪ੍ਰਾਰਥਨਾ ਕਰਦਾ ਹਾਂ ਕਿ ਬੱਬਾ ਗਿੱਲ ਅਤੇ ਉਹਦੀ ਟੀਮ ਨੂੰ ਅਪਾਰ ਕਿਰਪਾ ਬਣਾ ਕੇ ਰੱਖੋ, ਕਿਉਂਕਿ ਉਹ ਹਰ ਸਾਲ ਧਾਰੀਵਾਲ ਲੁਧਿਆਣੇ ਮਹੱਲੇ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਬੜੀ ਧੂਮਧਾਮ ਦੇ ਨਾਲ ਜਨਮ ਦਿਹਾੜਾ ਮਨਾਉਂਦੇ ਨੇ। ਉਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖੇ। ਮੈਨੂੰ ਬੜੀ ਖੁਸ਼ੀ ਹੋਈ ਆ ਵੀ ਆ ਵੇਖ ਕੇ ਇੰਨਾ ਅੱਛਾ ਇੰਤਜ਼ਾਮ ਆ। ਸਾਰੇ ਸਾਡੇ ਮੋਹਤਬਰ ਇੱਥੇ ਪਹੁੰਚੇ ਨੇ, ਸਾਡੇ ਐਡਮਿਨਿਸਟ੍ਰੇਟਰ ਸਾਹਿਬ, ਸਾਡੇ ਦੀਨਾ ਨਗਰ ਤੋਂ ਐਕਸ ਐਮਸੀ ਆਏ ਨੇ ਤੇ ਬਹੁਤ ਪਬਲਿਕ ਆਈ ਹੈ, ਬੜੇ ਆਨੰਦ ਲੈ ਰਹੇ ਨੇ। ਪ੍ਰਭੂ ਯਿਸੂ ਮਸੀਹ ਦੇ ਦਿਨ ਦੀਆਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਉਹਨਾਂ ਦੇ ਜਨਮ ਦਿਨ ਦੀਆਂ। ਮੈਂ ਸਾਰਿਆਂ ਨੂੰ ਜੈ ਮਸੀਹ ਆਖਦਾ। Hallelujah, hallelujah, hallelujah.
ਮਸੀਹ ਦੇ ਜਨਮ ਦਿਹਾੜੇ ਦੀਆਂ, ਕ੍ਰਿਸਮਸ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦੇਣਾ ਔਰ ਪ੍ਰਭੂ ਅੱਗੇ ਬੇਨਤੀ ਕਰਦਾ ਕਿ ਜਿਸ ਤਰ੍ਹਾਂ ਅੱਗੇ ਅਮਨ ਸ਼ਾਂਤੀ ਰਹੀ ਹੈ, ਇਸੇ ਤਰ੍ਹਾਂ ਹੀ ਅਮਨ ਸ਼ਾਂਤੀ ਜਿਹੜੀ ਸਾਡੇ ਸ਼ਹਿਰ ਦੇ ਵਿੱਚ ਰਹੇ, ਸਾਡਾ ਸ਼ਹਿਰ ਪ੍ਰੋਗਰੈਸ ਕਰੇ ਔਰ ਪੂਰਾ ਭਾਰਤ ਜਿਹੜਾ ਹੈਗਾ ਉਹ ਪ੍ਰੋਗਰੈਸ ਕਰੇ, ਖੁਸ਼ੀਆਂ ਮਾਣੇ, ਸਾਰੇ ਸੁਖੀ ਬਸਣ। ਮੈਂ ਇੱਕ ਵਾਰੀ ਸਾਰੇ ਲੋਕਾਂ ਨੂੰ ਫਿਰ ਪ੍ਰਭੂ ਯਿਸੂ ਮਸੀਹ ਜੀ ਦੀਆਂ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਮੈਂ ਬੱਬਾ ਗਿੱਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਪੂਰੇ ਸ਼ਹਿਰ ਨੂੰ ਇਕੱਠਾ ਕਰਕੇ, ਇੱਕ ਪਲੇਟਫਾਰਮ ਤੇ ਇਕੱਠਾ ਕਰਕੇ ਬਹੁਤ ਵੱਡਾ ਪ੍ਰੋਗਰਾਮ ਕਰਵਾਉਂਦੇ ਆ। ਹਰ ਸਾਲ ਸਾਨੂੰ ਸਾਰੀ ਸੰਗਤ ਦਾ ਦਰਸ਼ਨ ਕਰਨ ਦਾ ਮੌਕਾ ਦਿੰਦੇ ਆ। ਜੈ ਮਸੀਹ।
ਅੱਜ ਸਾਡੇ ਇਸ ਇਲਾਕੇ ਦੇ ਨਾਮਵਰ ਸ਼ਖਸੀਅਤ ਬੱਬਾ ਗਿੱਲ ਜੀ ਦੇ ਪ੍ਰਬੰਧਾਂ ਹੇਠ ਲੁਧਿਆਣਾ ਮੁਹੱਲਾ ਧਾਰੀਵਾਲ ਦੇ ਵਿੱਚ ਇੱਕ ਵੱਡੇ ਦਿਨ ਨੂੰ ਸਮਰਪਿਤ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਮਿਸ਼ਨ ਹਸਪਤਾਲ ਦੇ ਐਡਮਿਨਿਸਟ੍ਰੇਟਰ ਮੇਜਰ ਥਾਮਸਨ ਸਾਦਕ ਮਸੀਹ ਜੀ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਇਕੱਠ ਹੋਇਆ ਤੇ ਛੋਟੇ ਛੋਟੇ ਬੱਚਿਆਂ ਨੇ ਗੀਤਾਂ ਦੇ ਦੁਆਰਾ, ਸਕਿੱਟਾਂ ਦੇ ਦੁਆਰਾ ਪ੍ਰਭੂ ਯਿਸੂ ਮਸੀਹ ਦਾ ਜੋ ਪਿਆਰ ਦਾ ਸੰਦੇਸ਼ ਆ, ਉਹ ਸਾਰਿਆਂ ਨੂੰ ਦਿੱਤਾ। ਤੇ ਮੈਂ ਇਸ ਖੁਸ਼ੀ ਦੇ ਮੌਕੇ ਤੇ ਬੱਬਾ ਗਿੱਲ ਜੀ ਨੂੰ ਐਡਾ ਵੱਡਾ ਪ੍ਰੋਗਰਾਮ ਕਰਵਾਉਣ ਦੇ ਲਈ ਧੰਨਵਾਦ ਕਰਦਾ ਅਤੇ ਲੁਧਿਆਣਾ ਮੁਹੱਲਾ ਨਿਵਾਸੀਆਂ ਨੂੰ ਵੱਡਾ
ਸਤਿਕਾਰਯੋਗ
ਪਰਮੇਸ਼ਵਰ ਦੀ ਦਾਸੀ, ਪਰਮੇਸ਼ਵਰ ਦੀ ਵਰਸ਼ਿਪ ਸਾਡੇ ਵਿੱਚ ਆ ਚੁੱਕੀ ਹੈ ਬੜੀ
ਸਾਡੇ ਪ੍ਰਭੂ ਯਿਸੂ ਮਸੀਹ ਦਾ ਜੋ ਜਨਮ ਦਿਹਾੜਾ ਇੱਥੇ ਧਾਰੀਵਾਲ ਦੇ ਵਿੱਚ ਮਨਾਇਆ ਜਾ ਰਿਹਾ ਹੈ, ਮੈਂ ਸਾਰੇ ਹੀ ਧਾਰੀਵਾਲ ਸ਼ਹਿਰ ਦੇ ਔਰ ਪੂਰੀ ਦੁਨੀਆ ਵਿੱਚ ਵਸਦੇ ਲੋਕਾਂ ਨੂੰ ਉਹਨਾਂ ਦੇ ਜਨਮ ਦਿਹਾੜੇ ਅਤੇ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਪ੍ਰਭੂ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਦੁਨੀਆ ਦੇ ਵਿੱਚ ਸ਼ਾਂਤੀ ਬਣੀ ਰਹੇ, ਦੁਨੀਆ ਵਿੱਚ ਅਮਨ ਔਰ ਭਾਈਚਾਰਾ ਜਿਹੜਾ ਉਹ ਬਰਕਰਾਰ ਰਵੇ ਔਰ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਇਨਸਾਨ ਇਨਸਾਨ ਵਸਦੇ ਨੇ, ਉਹ ਇਹਨਾਂ ਦੇ ਜਨਮ ਦਿਹਾੜੇ ਤੇ ਵੱਧ ਤੋਂ ਵੱਧ ਚੰਗੇ ਗੁਣਾਂ ਦਾ ਗੁਣ ਧਾਰਨ ਕਰਕੇ ਔਰ ਜਿਹੜੇ ਉਹਨਾਂ ਦੇ ਚੰਗੇ ਗੁਣ ਨੇ, ਸੱਦ ਗੁਣ ਨੇ, ਉਹ ਆਪਣੇ ਵਿੱਚ ਲੈ ਕੇ ਆਉਣ ਔਰ ਇਹੀ ਸਭ ਤੋਂ ਵੱਡੀ ਉਹਨਾਂ ਨੂੰ ਜਨਮ ਦਿਹਾੜੇ ਤੇ ਦੇਣ ਹੋਏਗੀ। ਸੋ ਮੈਂ ਸਾਰੇ ਹੀ ਦੁਨੀਆ 'ਚ ਵਸਦੇ ਲੋਕਾਂ ਨੂੰ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਤੇ ਲੱਖ ਲੱਖ ਵਧਾਈ ਪੇਸ਼ ਕਰਦਾ।
ਹਾਲੇਲੂਇਆ। ਅੱਜ ਬਹੁਤ ਹੀ ਖੁਸ਼ੀ ਦਾ ਸਮਾਂ ਹੈ ਕਿ ਸਾਡੇ ਵਿੱਚ ਸਾਡੇ ਬ੍ਰਦਰ ਬੱਬਾ ਗਿੱਲ ਨੇ ਜੋ ਇਸ ਪ੍ਰੋਗਰਾਮ ਨੂੰ ਆਯੋਜਨ ਕੀਤਾ ਹੈ ਔਰ ਸਾਨੂੰ ਸਾਰਿਆਂ ਨੂੰ ਇੱਕ ਟੈਂਟ ਦੇ ਥੱਲੇ ਲਿਆਂਦਾ ਹੈ, ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਔਰ ਬਹੁਤ ਸਾਰੇ ਸਾਡੇ ਜੋ ਕਿ ਇਸ ਸ਼ਹਿਰ ਦੇ ਮਹਾਨ ਸ਼ਖਸੀਅਤਾਂ ਸਾਡੇ ਵਿੱਚ ਜੋ MC ਔਰ ਇਸ ਸ਼ਹਿਰ ਦੇ ਜੋ ਮੇਨ ਲੋਕ ਜੋ ਸੱਜਣ ਹਨ, ਉਹ ਇੱਥੇ ਪਹੁੰਚੇ ਹਨ ਔਰ ਅਸੀਂ ਸਾਰਿਆਂ ਨੂੰ ਹੀ ਵੱਡੇ ਦਿਨ ਦੀ ਮੁਬਾਰਕ ਕਹਿੰਦੇ ਹਾਂ। ਔਰ ਮੈਕਰੋਬਰਟ ਹਸਪੀਟਲ ਵੱਲੋਂ, ਸਾਡੇ ਮੈਕਰੋਬਰਟ ਸਾਲਵੇਸ਼ਨ ਆਰਮੀ ਇੰਡੀਆ ਨਾਰਥਰਨ ਟੈਰੀਟਰੀ ਵੱਲੋਂ ਔਰ ਇਹ ਨਵਾਂ ਸਾਲ ਔਰ ਵੱਡਾ ਦਿਨ ਸਾਰਿਆਂ ਨੂੰ ਮੁਬਾਰਕ ਹੋਵੇ। ਪ੍ਰਭੂ ਯੀਸ਼ੂ ਮਸੀਹ ਦਾ ਮਕਸਦ ਇਸ ਧਰਤੀ ਤੇ ਜੋ ਆਉਣ ਦਾ ਸੀਗਾ, ਉਹ ਇਹੀ ਸੀਗਾ ਕਿ ਸਾਰੇ ਮਾਨਵ ਜਾਤੀ ਨੂੰ ਉਹਨਾਂ ਨੇ ਇੱਕ ਇਹ ਸੁਨੇਹਾ ਦਿੱਤਾ ਕਿ ਜੋ ਪਿਆਰ ਦਾ ਸੁਨੇਹਾ, ਮਿਲ ਜੁਲ ਕੇ ਰਹਿਣ ਦਾ ਸੁਨੇਹਾ, ਆਪਸੀ ਭਾਈਚਾਰੇ ਦਾ ਸੁਨੇਹਾ ਔਰ ਕਿਸੇ ਵੀ ਧਰਮ ਦਾ ਮਤਭੇਦ ਨਾ ਕਰਦੇ ਹੋਏ। ਜਦੋਂ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਆ, ਇਹਦੇ ਵਿੱਚ ਬੱਚਿਆਂ ਨੇ ਗੀਤ ਭਜਨ ਗਾਏ, ਵਚਨਾਂ ਦੇ ਨਾਲ ਅਸੀਂ ਸਾਰਿਆਂ ਨੇ ਪਰਮੇਸ਼ਵਰ ਦਾ ਵਚਨ ਸੁਣਿਆ ਹੈ ਔਰ ਬਹੁਤ ਸਾਰੇ ਲੋਕਾਂ ਨੇ ਆਪਣੇ ਜੀਵਨਾਂ ਨੂੰ ਪਰਮੇਸ਼ਵਰ ਦੇ ਹੱਥਾਂ ਦੇ ਵਿੱਚ ਦਿੱਤਾ ਹੈ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇ ਔਰ ਇਹ ਵੱਡਾ ਦਿਨ ਔਰ ਨਵਾਂ ਸਾਲ ਬਹੁਤ ਬਹੁਤ ਮੁਬਾਰਕ ਹੋਵੇ। Thank you ਇੱਕ ਵਾਰੀ ਫਿਰ ਸਾਡੇ ਬ੍ਰਦਰ ਬੱਬਾ ਗਿੱਲ ਜੀ ਦਾ ਧੰਨਵਾਦ।
ਹਾਲੇਲੂਇਆ, ਹਾਲੇਲੂਇਆ। ਅੱਜ ਵੱਡੇ ਦਿਨ ਦਾ, ਯਿਸੂ ਮਸੀਹ ਦੇ ਕ੍ਰਿਸਮਸ ਡੇ ਦੀਆਂ ਸਾਰੇ ਸੰਸਾਰ ਨੂੰ ਮੁਬਾਰਕ ਹੋਵੇ, ਸਾਰੇ ਧਾਰੀਵਾਲ ਸ਼ਹਿਰ ਦੇ ਮੁਬਾਰਕ ਹੋਵੇ, ਕਿਉਂਕਿ ਇਹ ਹਰ ਸਾਲ ਸਾਡੇ ਬੱਬਾ ਜੀ ਬੜਾ ਪਿਆਰਾ ਫੰਕਸ਼ਨ ਮਨਾਉਂਦੇ ਹੈ ਔਰ ਸਾਰਿਆਂ ਨੂੰ ਬੁਲਾ ਕੇ ਇਸ ਈਸਾ ਮਸੀਹ ਦੀ ਗੋਦ ਦੇ ਵਿੱਚ ਅਸੀਂ ਸਾਰੇ ਬੈਠੇ ਹਾਂ ਔਰ ਸਾਰੀ ਸੰਗਤ ਦੇ ਦਰਸ਼ਨ ਕਰਦੇ ਹਾਂ। ਬਹੁਤ ਵੱਡਾ ਇਹਨਾਂ ਦਾ ਉਪਲਬਧੀ ਹੈ, ਜਿਹੜੇ ਸਾਡੇ ਬੱਬਾ ਜੀ ਹੈ, ਸਭ ਨੂੰ ਇੱਕ ਜਗ੍ਹਾ ਤੇ ਮਿਲਾਉਂਦੇ ਹੈ ਔਰ ਉਸ ਪ੍ਰਭੂ ਦਾ ਭਜਨ ਕਰਵਾਉਂਦੇ ਹੈ। ਸੋ ਮੈਂ ਸਾਰੇ ਸ਼ਹਿਰ ਨੂੰ, ਸਾਰੇ ਸੰਸਾਰ ਨੂੰ ਇਹੀ ਭਾਈਚਾਰੇ ਦਾ ਸੰਦੇਸ਼ ਦਿਆਂਗੇ ਕਿ ਸਾਡਾ ਸਾਰਾ ਪੰਜਾਬ, ਸਾਡਾ ਸਾਰਾ ਭਾਰਤ ਜੋ ਹੈ, ਆਪਣੇ ਭਾਈਚਾਰੇ ਦੇ ਵਿੱਚ ਮਿਲ ਕੇ ਰਵੇ, ਕਿਉਂਕਿ ਸਾਡਾ ਜਿਹੜਾ ਭਾਰਤ ਹੈ, ਇੱਕ ਗੁਲਦਸਤਾ ਹੈ। ਹਿੰਦੂ, ਮੁਸਲਿਮ, ਸਿੱਖ, ਈਸਾਈ, ਜਿਹੜੇ ਅਸੀਂ ਸਭ ਇਸ ਭਾਰਤ ਵਿੱਚ ਰਹਿੰਦੇ ਹਾਂ ਔਰ ਆਪਣਾ ਆਪਣਾ ਅਸੀਂ ਤਿਉਹਾਰ ਮਨਾਉਂਦੇ ਹਾਂ। ਅੱਜ ਕ੍ਰਿਸਮਸ ਦਾ ਤਿਉਹਾਰ ਜਿਹੜਾ ਹੈ, ਸਾਰਾ ਸੰਸਾਰ ਮਨਾ ਰਿਹਾ ਹੈ। ਤੇ ਇਸ ਕਰਕੇ ਸਾਰੇ ਸੰਸਾਰ, ਈਸਾ ਮਸੀਹ ਸਾਹਿਬ ਜਿਹੜੇ ਆਏ ਸੀ, ਉਹਨਾਂ ਨੇ ਸਾਰੇ ਸੰਸਾਰ ਨੂੰ ਇਹ ਸੰਦੇਸ਼ ਦਿੱਤਾ ਸੀ, ਸੱਚ ਦਾ ਸੰਦੇਸ਼ ਦਿੱਤਾ ਸੀ ਕਿ ਸੱਚ ਅਟਲ ਹੈ, ਪ੍ਰਭੂ ਅਟਲ ਹੈ, ਨਿਰਾਕਾਰ ਅਟਲ ਹੈ ਔਰ ਪਰਮਾਤਮਾ ਅਟਲ ਹੈ। ਤੋ ਇਸ ਕਰਕੇ ਸਾਰਾ ਸੰਸਾਰ ਉਹਦਾ ਹੀ ਹੈ।
ਮਾਨੁਸ਼ ਕੀ ਜਾਤ ਏਕ ਹੈ। ਤੋ ਇਸੇ ਕਰਕੇ ਜਦੋਂ ਵੀ ਮਹਾਂਪੁਰਸ਼ ਦੁਨੀਆ ਵਿੱਚ ਆਏ ਨੇ, ਉਹ ਇੱਕ ਧਰਮ ਵਾਸਤੇ ਨਹੀਂ ਆਏ, ਉਹ ਹਮੇਸ਼ਾ ਸਾਰੇ ਸੰਸਾਰ ਵਾਸਤੇ ਆਏ ਹੈ। ਤੋ ਸਾਰੇ ਧਰਮਾਂ ਦੇ ਸਾਰੇ ਦਾਤਿਆਂ ਨੂੰ, ਸਾਰੇ ਮਸੀਹਾਂ ਨੂੰ ਸੌ ਸੌ ਨਮਸਕਾਰ ਹੈ। ਔਰ ਸਾਰੇ ਲੋਕਾਂ ਨੂੰ ਮੇਰੇ ਵੱਲੋਂ ਔਰ ਮੇਰੇ ਬੱਬੇ ਜੀ ਦੇ ਵੱਲੋਂ, ਸਾਰਿਆਂ ਵੱਲੋਂ ਇਹ ਵੱਡੇ ਦਿਨ ਦੀਆਂ ਮੁਬਾਰਕਾਂ ਔਰ ਆਉਣ ਵਾਲੇ ਨਵੇਂ ਸਾਲ ਦੀਆਂ ਮੁਬਾਰਕਾਂ। ਹਰ ਘਰ ਵਿੱਚ ਖੁਸ਼ੀਆਂ ਹੋਣ, ਸੁੱਖ ਸਮਰਿੱਧੀ ਆਵੇ ਔਰ ਦੁੱਖ ਦਲਿੱਦਰ ਜਾਵੇ। Hallelujah, hallelujah.
Christian national front ਦਾ ਪੰਜਾਬ ਦਾ ਯੂਥ ਪ੍ਰਧਾਨ ਆ ਔਰ ਅੱਜ ਸਾਡੇ ਵਾਰਡ ਨੰਬਰ 12 ਦੇ ਵਿੱਚ ਬਹੁਤ ਹੀ ਤਗੜਾ ਇੱਕ ਪ੍ਰੋਗਰਾਮ ਕੀਤਾ ਜਾ ਰਿਹਾ ਆ ਔਰ ਪ੍ਰਭੂ ਯਿਸੂ ਮਸੀਹ ਦੀ ਕਿਰਪਾ ਦੇ ਨਾਲ ਤੁਸੀਂ ਦੇਖ ਸਕਦੇ ਜੇ ਪੂਰਾ ਪੰਡਾਲ ਭਰਿਆ ਹੋਇਆ ਆ, 800 ਤੋਂ 900 ਕੁਰਸੀ ਲੱਗੀ ਹੋਈ ਆ ਔਰ ਸਾਰਾ ਪੰਡਾਲ ਫੁੱਲ ਨਜ਼ਰ ਆ ਰਿਹਾ ਆ। ਔਰ ਖਾਸ ਕਰਕੇ ਸਾਡੇ ਵਿੱਚ ਅੱਜ ਦੇ ਵਿਸ਼ੇਸ਼ ਮਹਿਮਾਨ ਸਾਡੇ ਐਡਮਿਨਿਸਟ੍ਰੇਟਰ ਮੇਜਰ ਥੋਮਸ ਜੀ ਮਿਸ਼ਨ ਹਸਪੀਟਲ ਤੋਂ ਔਰ ਸਾਡੇ ਨਾਲ ਸਮਾਜ ਸੇਵਕ ਬਾਬਾ ਪ੍ਰਵੀਨ ਜੀ ਔਰ ਸਾਡੇ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਅਸ਼ਵਨੀ ਦੁੱਗਲ ਜੀ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਮੈਂ ਸਾਲਵੇਸ਼ਨ ਆਰਮੀ ਦਾ ਧੰਨਵਾਦ ਕਰਨਾ ਜਿਨ੍ਹਾਂ ਨੇ ਪੂਰੀ ਟੀਮ ਨਾਲ ਇੱਥੇ ਪਹੁੰਚ ਕੇ ਸਾਡਾ ਮਾਨ ਸਨਮਾਨ ਵਧਾਇਆ ਔਰ ਇਸ ਦੇ ਨਾਲ ਹੀ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਵੀ ਅਸੀਂ ਧੰਨਵਾਦ ਕਰਨੇ ਆ, ਉਹਨਾਂ ਨੇ ਵੀ ਇਸ ਪ੍ਰੋਗਰਾਮ ਵਾਸਤੇ ਸਾਰਾ ਸਹਿਯੋਗ ਕੀਤਾ ਆ। ਅਸੀਂ ਧੰਨਵਾਦ ਕਰਨੇ ਮੈਸੀ ਐਂਡ ਸੰਸ ਫਾਊਂਡੇਸ਼ਨ ਦਾ ਔਰ ਖਾਸ ਕਰਕੇ ਸਾਲਵੇਸ਼ਨ ਆਰਮੀ ਦਾ। ਧੰਨਵਾਦ ਜੀ।